AAPKIAWAJ, समाचार आप तक।
ਹਿਮਾਚਲ ਪ੍ਰਦੇਸ਼ ਵਿੱਚ ਪਿਛਲੇ 48 ਘੰਟਿਆਂ ਤੋਂ ਰੁਕ-ਰੁਕ ਕੇ ਮੀਂਹ ਅਤੇ ਬਰਫ਼ਬਾਰੀ ਜਾਰੀ ਹੈ। ਸੂਬੇ ਦੇ ਕੁਫਰੀ, ਨਾਰਕੰਡਾ, ਮਨਾਲੀ, ਲਾਹੌਲ ਸਪੀਤੀ, ਕੁੱਲੂ, ਕਿੰਨੌਰ, ਸਾਂਗਲਾ ਵੈਲੀ, ਚਿਤਕੁਲ ਸਮੇਤ ਮੰਡੀ ਦੇ ਉਚਾਈ ਵਾਲੇ ਇਲਾਕਿਆਂ 'ਚ ਬਰਫ਼ਬਾਰੀ ਜਾਰੀ ਹੈ। ਹਿਮਾਚਲ 'ਚ ਵੀ ਮੌਸਮ ਵਿਭਾਗ ਨੇ ਵੀਰਵਾਰ ਨੂੰ ਔਰੇਂਜ ਅਲਰਟ ਜਾਰੀ ਕੀਤਾ ਹੈ ਅਤੇ ਅਜਿਹੇ 'ਚ ਵੀਰਵਾਰ ਨੂੰ ਕੁੱਲੂ, ਮੰਡੀ, ਸ਼ਿਮਲਾ ਅਤੇ ਹੋਰ ਇਲਾਕਿਆਂ 'ਚ ਭਾਰੀ ਬਾਰਿਸ਼ ਹੋ ਰਹੀ ਹੈ। ਸ਼ਿਮਲਾ 'ਚ ਬੀਤੀ ਰਾਤ ਭਾਰੀ ਗੜੇਮਾਰੀ ਹੋਈ, ਹਾਲਾਂਕਿ ਹੁਣ ਸ਼ਿਮਲਾ ਸ਼ਹਿਰ ਬਰਫ਼ਬਾਰੀ ਦਾ ਇੰਤਜ਼ਾਰ ਕਰ ਰਿਹਾ ਹੈ। ਸ਼ਹਿਰ ਵਿੱਚ ਹਲਕੀ ਬਾਰਿਸ਼ ਜ਼ਰੂਰ ਹੋਈ ਹੈ। ਜਾਣਕਾਰੀ ਮੁਤਾਬਿਕ ਹਿਮਾਚਲ ਪ੍ਰਦੇਸ਼ 'ਚ ਪਿਛਲੇ 24 ਘੰਟਿਆਂ ਤੋਂ ਮੌਸਮ ਅਨੁਕੂਲ ਬਣਿਆ ਹੋਇਆ ਹੈ। ਸ਼ਿਮਲਾ ਦੀ ਨਾਰਕੰਡਾ, ਕੁਫਰੀ, ਸਿਲਾਈ, ਖੜਾ ਪੱਥਰ, ਰੋੜੂ, ਚਾਂਸਲ ਘਾਟੀ ਵਿੱਚ ਚੰਗੀ ਬਰਫ਼ਬਾਰੀ ਹੋਈ ਹੈ। ਮਨਾਲੀ ਸ਼ਹਿਰ 'ਚ ਵੀ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਇੱਥੇ ਵਾਹਨਾਂ ਨੂੰ ਸ਼ਹਿਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਲਾਹੌਲ ਸਪੀਤੀ ਦੇ ਅਟਲ ਸੁਰੰਗ ਅਤੇ ਕੇਲੋਂਗ, ਸ਼ਿਸ਼ੂ, ਕੋਕਸਰ ਵਿੱਚ ਤਾਜ਼ਾ ਬਰਫ਼ਬਾਰੀ ਜਾਰੀ ਹੈ। ਹਿਮਾਚਲ ਪ੍ਰਦੇਸ਼ ਦੇ ਕਿਸਾਨ, ਬਾਗਬਾਨ ਅਤੇ ਆਮ ਲੋਕ ਲਗਾਤਾਰ ਮੀਂਹ ਅਤੇ ਬਰਫ਼ਬਾਰੀ ਤੋਂ ਖੁਸ਼ ਨੇ। ਲੰਬੇ ਸਮੇਂ ਤੋਂ ਬਾਅਦ ਹਿਮਾਚਲ 'ਚ ਭਾਰੀ ਮੀਂਹ ਅਤੇ ਬਰਫ਼ਬਾਰੀ ਹੋਈ ਹੈ। 99% ਘੱਟ ਬਾਰਿਸ਼ ਹੋਈ ਹੈ ਅਤੇ 17 ਸਾਲਾਂ ਦਾ ਰਿਕਾਰਡ ਟੁੱਟ ਗਿਆ।